ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਪ੍ਰੋਗਰਾਮ ਦੀ ਸ਼ੁਰੂਆਤ ਕਿਹੜੀ ਵੱਡੀ ਖਬਰ ਦੇ ਨਾਲ ਤੁਸੀਂ ਕਰਨਾ ਚਾਹੋਗੇ? ਅਗਰ ਅਸੀਂ ਹੁਣ ਦੇਖੀਏ ਤਾਂ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੀ ਸਿਆਸਤ ਦੇ ਵਿੱਚ ਕਈ ਤਰ੍ਹਾਂ ਦੇ ਉਲਟਫੇਰ ਵੀ ਦੇਖੇ ਜਾ ਰਹੇ ਨੇ, ਸੋ ਕਿਹੜੀ ਉਹ ਵੱਡੀ ਖਬਰ ਹੈ ਜਿਸ ਉੱਪਰ ਪੂਰੀ ਜਾਣਕਾਰੀ ਤੁਸੀਂ ਸਭ ਤੋਂ ਪਹਿਲਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੋਗੇ?
ਹਰਜੋਤ ਜੀ, ਸਭ ਤੋਂ ਪਹਿਲਾਂ ਜਿਹੜੀ ਵੱਡੀ ਖਬਰ ਹੈ ਉਹ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਬਠਿੰਡਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਗਰ ਹਰਸਿਮਰਤ kaur ਬਣਦੇ ਨੇ, ਜਿਨ੍ਹਾਂ ਦੀ ਸੰਭਾਵਨਾ ਹੈ, ਤੇ ਹਰਸਿਮਰਤ kaur badal ਦੇ ਖਿਲਾਫ ਭਾਰਤੀ ਜਨਤਾ ਪਾਰਟੀ ਇੱਕ ਮਹਿਲਾ ਉਮੀਦਵਾਰ ਉਤਾਰ ਸਕਦੀ ਹੈ। ਭਾਰਤੀ ਜਨਤਾ ਪਾਰਟੀ ਦੇ ਸੂਤਰਾਂ ਦੇ ਮੁਤਾਬਕ ਗੱਲਬਾਤ ਨੇੜੇ ਹੈ, ਇੱਕ ਮਹਿਲਾ ਉਮੀਦਵਾਰ ਭਾਰਤੀ ਜਨਤਾ ਪਾਰਟੀ ਬਠਿੰਡਾ ਦੇ ਵਿੱਚ ਅਕਾਲੀ ਦਲ ਦੇ ਸਾਹਮਣੇ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਉਹ ਕੌਣ ਹੋਣਗੇ, ਇਹਦਾ ਇੰਤਜ਼ਾਰ ਸਾਨੂੰ ਕਰਨਾ ਪਏਗਾ। ਪਰ ਕੱਲ੍ਹ ਬੜੀ ਦਿਲਚਸਪ ਘਟਨਾ ਹੋਈ। ਕੱਲ੍ਹ ਸ਼ਾਮ ਨੂੰ ਕੱਲ੍ਹ ਸ਼ਾਮ ਨੂੰ ਪੰਜਾਬ ਸਰਕਾਰ ਦੇ ਇੱਕ ਸੀਨੀਅਰ ਆਈਏਐਸ ਅਫਸਰ ਨੇ ਅਸਤੀਫਾ ਦਿੱਤਾ। ਉਹ ਇੱਕ ਪੰਜਾਬ ਸਰਕਾਰ ਦੇ ਇੱਕ ਮਹਿਕਮੇ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਨੇ ਔਰ ਉਹਨਾਂ ਦਾ ਸਬੰਧ ਬਠਿੰਡਾ ਜ਼ਿਲ੍ਹੇ ਨਾਲ ਦੱਸਿਆ ਜਾ ਰਿਹਾ। ਹੁਣ ਕਈ ਤਰ੍ਹਾਂ ਦੇ ਕਿਆਸ ਲੱਗ ਰਹੇ ਨੇ ਕਿ ਕੀ ਉਹ ਮਹਿਲਾ ਅਧਿਕਾਰੀ ਜਿਨ੍ਹਾਂ ਨੇ ਕੱਲ੍ਹ ਪੰਜਾਬ ਸਰਕਾਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਕੀ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋਣਗੇ? ਕੀ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦੇਗੀ? ਔਰ ਇਹ ਜਿਹੜੇ ਮਹਿਲਾ ਅਧਿਕਾਰੀ ਨੇ, ਇਹਨਾਂ ਦਾ ਸਬੰਧ ਵੀ ਇੱਕ ਪੋਲੀਟੀਕਲ ਘਰਾਣੇ ਦੇ ਨਾਲ, ਇੱਕ ਰਾਜਨੀਤਿਕ ਘਰਾਣੇ ਦੇ ਨਾਲ ਦੱਸਿਆ ਜਾ ਰਿਹਾ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਵੇਂ ਜਿਵੇਂ ਅੱਜ ਦਿਨ ਚੜ੍ਹਨਾ ਹੈ, ਇਹ ਖਬਰ ਵੱਡੇ ਪੱਧਰ ਤੇ ਬਾਹਰ ਆ ਜਾਣੀ ਹੈ। ਪਰ ਮੈਂ ਇਸ ਕਰਕੇ ਨਾਮ ਨਹੀਂ ਲੈ ਰਿਹਾ ਕਿਉਂਕਿ ਹਜੇ ਤੱਕ ਕਿਸੇ ਤਰ੍ਹਾਂ ਦੀ ਵੀ ਅਫੀਸ਼ੀਅਲ ਇਨਫੋਰਮੇਸ਼ਨ ਜਾਂ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕਨਵਰਸੇਸ਼ਨ ਨਹੀਂ ਹੋ ਸਕਿਆ। ਪਰ ਇਹ ਮੰਨਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਉਹ ਜੁਆਇਨ ਕਰ ਸਕਦੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਹੀ ਸ਼ਾਮਲ ਹੋ ਸਕਦੇ ਨੇ। ਹਾਲਾਂਕਿ ਉਹਨਾਂ ਨੇ ਆਪਣਾ ਅਸਤੀਫਾ ਪੰਜਾਬ ਸਰਕਾਰ ਨੂੰ ਕੱਲ੍ਹ ਸ਼ਾਮ ਨੂੰ ਭੇਜਿਆ। ਹੁਣ ਉਹਦੇ ਉੱਪਰ ਜਿਹੜਾ ਵੀ ਜਿਹੜੀ ਵੀ ਕਾਰਵਾਈ ਪੰਜਾਬ ਸਰਕਾਰ ਨੇ ਕਰਨੀ ਹੈ ਉਹ ਤਾਂ ਕਰਨੀ ਹੈ, ਪਰ ਅਗਰ ਅਗਰ ਹਰਸਿਮਰਤ kaur badal ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਕਿਸੇ ਮਹਿਲਾ ਚਿਹਰੇ ਨੂੰ ਉਤਾਰਦੇ ਨੇ ਤੇ ਬਠਿੰਡਾ ਦੇ ਵਿੱਚ ਵੀ ਜਿਹੜੀ ਚੋਣ ਹੈ ਉਹ ਬੜੀ ਦਿਲਚਸਪ ਹੋਣ ਵਾਲੀ ਹੈ, ਕਿਉਂਕਿ ਹਾਲੇ ਤੱਕ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਮਿਲ ਕੇ ਬਠਿੰਡਾ ਦੇ ਵਿੱਚ ਲੋਕ ਸਭਾ ਦੀ ਚੋਣ ਲੜਦੇ ਸੀ।
ਸੁਖਬੀਰ badal ਨੇ ਖੁਦ ਕਹਿ ਦਿੱਤਾ ਕਿ ਉਹ ਇਸ ਵਾਰ ਚੋਣ ਨਹੀਂ ਲੜਨਗੇ। ਅਜਿਹੇ ਵਿੱਚ ਇੱਕ ਗੱਲ ਤਾਂ ਸਾਫ਼ ਹੈ ਕਿ ਬਠਿੰਡਾ ਜਿਹੜੀ ਉਹਨਾਂ ਦੀ ਪਰੰਪਰਾਗਤ ਸੀਟ ਹੈ, ਉੱਥੋਂ ਜ਼ਰੂਰ ਹਰਸਿਮਰਤ kaur badal ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਜਾਣਾ ਹੈ। ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਨੇ ਹਰਸਿਮਰਤ kaur badal, ਔਰ ਅਜਿਹੇ ਦੇ ਵਿੱਚ ਅਗਰ ਮਹਿਲਾ ਉਮੀਦਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਉਤਾਰ ਦਿੱਤਾ ਜਾਂਦਾ ਹੈ ਤਾਂ ਬਠਿੰਡਾ ਦੇ ਚੋਣ ਸਮੀਕਰਨ ਵੀ ਬਹੁਤ ਦਿਲਚਸਪ ਬਣਨਗੇ। ਹਾਲਾਂਕਿ aam aadmi ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕਿ punjab ਦੇ ਖੇਤੀਬਾੜੀ ਮੰਤਰੀ ਨੇ, ਉਹ ਪਹਿਲਾਂ ਹੀ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ।
Dalla ਜੀ, ਜੇਕਰ ਗੱਲ ਕਰੀਏ delhi ਤੋਂ ਵਿਹਲੇ ਹੋ ਕੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਮੁੜ ਤੋਂ punjab ਦੇ ਵਿੱਚ ਸਰਗਰਮ ਹੋ ਗਏ ਨੇ। ਕੱਲ ਉਹਨਾਂ ਨੇ ਸੰਗਰੂਰ ਸੀਟ ਦੇ ਲਈ ਵਿਧਾਇਕਾਂ ਤੇ ਅਹੁਦੇਦਾਰਾਂ ਦੇ ਨਾਲ ਮੀਟਿੰਗਸ ਕੀਤੀਆਂ, ਮੁਲਾਕਾਤ ਕੀਤੀਆਂ ਨੇ। ਤੇ ਉਧਰ ਨਾਲ ਹੀ ਜੇ ਆਪਾਂ ਗੱਲ ਕਰੀਏ ਕਿ congress ਦੇ ਨਾਲ ਗੱਠਜੋੜ ਦੀਆਂ ਸਾਰੀਆਂ ਸੰਭਾਵਨਾਵਾਂ ਰੱਦ ਹੋਣ ਤੋਂ ਬਾਅਦ ਹੁਣ aam aadmi ਪਾਰਟੀ ਜਾਂ ਭਗਵੰਤ ਮਾਨ ਕਿਹੜੀ ਰਣਨੀਤੀ ਦੇ ਨਾਲ ਅੱਗੇ ਵਧਣਗੇ?
ਬਿਲਕੁਲ ਹਰਜੋਤ ਜੀ, ਭਗਵੰਤ ਮਾਨ delhi ਤੋਂ ਲਗਭਗ ਵਿਹਲੇ ਹੋ ਗਏ ਨੇ। ਅਰਵਿੰਦ kejariwal ਦੀ ਜ਼ਮਾਨਤ ਤੇ delhi ਹਾਈ ਕੋਰਟ ਨੇ ਆਪਣਾ ਫੈਸਲਾ ਰਾਖਵਾਂ ਰੱਖ ਲਿਆ ਹੈ। ਕਿਸੇ ਵੇਲੇ ਵੀ ਅਰਵਿੰਦ kejariwal ਦੀ ਜ਼ਮਾਨਤ ਤੇ ਫੈਸਲਾ ਵੀ ਆ ਸਕਦਾ ਹੈ। ਸੰਜੇ ਸਿੰਘ ਨੂੰ ਕੱਲ ਜ਼ਮਾਨਤ ਮਿਲੀ। ਕੱਲ ਸ਼ਾਮ ਨੂੰ ਜੇਲ੍ਹ ਵਿੱਚੋਂ ਰਿਹਾ ਹੋਣ ਤੋਂ ਬਾਅਦ ਉਹ ਅਰਵਿੰਦ kejariwal ਦੇ ਘਰ ਗਏ ਔਰ ਅਰਵਿੰਦ kejariwal ਦੀ ਪਤਨੀ ਸੁਨੀਤਾ kejariwal ਦੇ ਨਾਲ ਉਹਨਾਂ ਨੇ ਮੁਲਾਕਾਤ ਵੀ ਕੀਤੀ। ਭਗਵੰਤ ਮਾਨ ਹੁਣ punjab 'ਚ ਸਰਗਰਮ ਨੇ ਔਰ ਡਾਕਟਰ ਸੰਦੀਪ ਪਾਠਕ, ਜਿਹੜੇ ਰਾਜ ਸਭਾ ਮੈਂਬਰ ਨੇ aam aadmi ਪਾਰਟੀ ਦੇ ਔਰ ਸੰਗਠਨ ਦੇ ਦੇਸ਼ ਭਰ ਦੇ ਵਿੱਚ ਸੰਗਠਨ ਦੇ ਜਨਰਲ ਸਕੱਤਰ ਨੇ, ਉਹ ਵੀ ਇਹਨਾਂ ਦਿਨਾਂ ਦੇ ਵਿੱਚ punjab 'ਚ ਨੇ। ਕੱਲ ਭਗਵੰਤ ਮਾਨ ਨੇ ਸੰਗਰੂਰ ਦੇ ਸਾਰੇ ਵਿਧਾਇਕਾਂ, ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ। ਸੰਗਰੂਰ ਦੀ ਜਿਹੜੀ ਚੋਣ ਹੈ ਉਹ ਬੜੀ ਵਕਾਰੀ ਚੋਣ ਹੈ। ਜ਼ਿਮਨੀ ਚੋਣ ਦੇ ਵਿੱਚ aam aadmi ਪਾਰਟੀ ਪੰਜ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਲੋਕ ਸਭਾ ਦੀ ਚੋਣ ਹਾਰੀ ਸੀ ਸਿਮਰਨਜੀਤ ਸਿੰਘ ਮਾਨ ਤੋਂ, ਔਰ ਇਸ ਵਾਰ ਉੱਥੇ ਸਾਰੀਆਂ ਪਾਰਟੀਆਂ ਸਿਰ ਤੋੜ ਯਤਨ ਕਰਨਗੀਆਂ ਕਿ ਅਸੀਂ ਹਰ ਹਾਲਤ ਦੇ ਵਿੱਚ ਇਹ ਸੀਟ ਜਿੱਤੀਏ। ਸ਼੍ਰੋਮਣੀ ਅਕਾਲੀ ਦਲ ਪਰਮਿੰਦਰ ਸਿੰਘ ਢੀਂਡਸਾ ਨੂੰ ਮੈਦਾਨ 'ਚ ਉਤਾਰ ਸਕਦੀ ਹੈ। ਮੀਤ ਹੇਅਰ aam aadmi ਪਾਰਟੀ ਵੱਲੋਂ ਨੇ, ਅਕਾਲੀ ਦਲ ਵੱਲੋਂ ਪਰਮਿੰਦਰ ਢੀਂਡਸਾ, ਜਿਵੇਂ ਮੈਂ ਕਿਹਾ ਭਾਰਤੀ ਜਨਤਾ ਪਾਰਟੀ ਵੱਲੋਂ, ਔਰ congress ਵੱਲੋਂ ਹਜੇ ਉੱਥੇ ਉਮੀਦਵਾਰ ਐਲਾਨੇ ਜਾਣੇ ਬਾਕੀ ਨੇ। ਹੁਣ ਭਗਵੰਤ ਮਾਨ ਕੱਲੇ ਕੱਲੇ ਲੋਕ ਸਭਾ ਹਲਕੇ ਦੇ ਵਿਧਾਇਕਾਂ ਔਰ ਮੰਤਰੀਆਂ ਦੇ ਨਾਲ meeting ਕਰਨਗੇ ਔਰ ਤੇਰਾਂ ਜ਼ੀਰੋ ਦਾ ਜਿਹੜਾ ਟਾਰਗੇਟ ਭਗਵੰਤ ਮਾਨ ਉਹਨਾਂ ਨੇ ਰੱਖਿਆ ਉਹਦੇ ਤੇ ਭਗਵੰਤ ਮਾਨ ਅੱਗੇ ਵਧਣਗੇ। ਔਰ ਕੱਲ ਸਾਰੇ ਪੂਰੇ ਜ਼ਿਲ੍ਹੇ ਦੀ ਲੋਕ ਸਭਾ ਸੀਟ ਦੀ ਸਮੀਖਿਆ ਇੱਕ ਤਰੀਕੇ ਨਾਲ ਭਗਵੰਤ ਮਾਨ ਉਹਨਾਂ ਨੇ ਕੀਤਾ ਔਰ ਸਾਫ਼ ਤੌਰ ਤੇ ਇਹ ਗੱਲ ਕੀਤੀ ਗਈ ਕਿ ਜਿਹੜੀਆਂ ਵੀ ਕਾਰਗੁਜ਼ਾਰੀਆਂ ਨੇ, ਜਿਹੜੇ ਕੰਮ ਸਰਕਾਰ ਨੇ ਕੀਤੇ ਨੇ, ਭਾਵੇਂ ਜ਼ੀਰੋ ਬਿੱਲ ਆ ਰਹੇ ਨੇ ਲੋਕਾਂ ਨੂੰ, ਭਾਵੇਂ ਮੁਹੱਲਾ ਕਲੀਨਿਕ ਨੇ, ਭਾਵੇਂ ਸਰਕਾਰੀ ਨੌਕਰੀਆਂ ਨੇ, ਇਹਨਾਂ ਨੂੰ ਪ੍ਰਮੁੱਖਤਾ ਦੇ ਨਾਲ ਲੋਕਾਂ ਦੇ ਵਿੱਚ ਲੈ ਕੇ ਜਾਇਆ ਜਾਵੇ ਔਰ ਅਸੀਂ ਦੋ ਸਾਲ ਜਿਹੜੇ ਸਾਡੇ ਨੇ, ਉਹ ਪਿਛਲੀ ਕਿਸੇ ਵੀ ਸਰਕਾਰ ਦੇ ਪਹਿਲੇ ਦੋ ਸਾਲ ਦੇ ਮੁਕਾਬਲੇ ਜ਼ਿਆਦਾ ਬਿਹਤਰ ਨੇ, ਇਹ ਲੋਕਾਂ ਨੂੰ ਦੱਸਿਆ ਜਾਵੇ। ਸੋ ਸਾਰਾ ਏਜੰਡਾ ਭਗਵੰਤ ਮਾਨ ਉਹਨਾਂ ਵੱਲੋਂ ਤੈਅ ਕੀਤਾ ਗਿਆ ਹੈ। ਭਗਵੰਤ ਮਾਨ ਸਟਾਰ ਪ੍ਰਚਾਰਕ ਨੇ, ਪੰਜਾਬ ਦੇ ਨਾਲ ਨਾਲ ਗੁਜਰਾਤ, ਗੋਆ ਔਰ ਦੇਸ਼ ਦੇ ਦੂਜੇ ਹਿੱਸਿਆਂ ਦੇ ਵਿੱਚ, delhi ਦੇ ਵਿੱਚ ਵੀ ਉਹਨਾਂ ਨੇ ਚੋਣ ਪ੍ਰਚਾਰ ਕਰਨਾ ਹੈ। ਪਰ ਸਿੱਧੇ ਤੌਰ ਤੇ ਭਗਵੰਤ ਮਾਨ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਸਭ ਤੋਂ ਵੱਧ ਜ਼ੋਰ ਲਾਉਣਗੇ। ਹੁਣ ਅਜਿਹੇ ਦੇ ਵਿੱਚ ਇਹ ਜਿਹੜੀਆਂ ਮੀਟਿੰਗਾਂ ਬਹੁਤ ਅਹਿਮੀਅਤ ਵਾਲੀਆਂ ਨੇ। ਉਧਰ ਡਾਕਟਰ ਸੰਦੀਪ ਪਾਠਕ ਨੇ ਪਹਿਲਾਂ ਲੁਧਿਆਣੇ 'ਚ meeting ਕੀਤੀ, ਜਿੱਥੇ ਅਹੁਦੇਦਾਰ ਸੀ, ਵਰਕਰ ਸੀ, ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ, ਕਿਵੇਂ ਚੁਣੀਏ, ਉਹਦੇ ਤੇ ਫੀਡਬੈਕ ਲਈ। ਫਿਰ ਉਹਨਾਂ ਨੇ ਜਲੰਧਰ ਦੇ ਵਿੱਚ ਵੀ meeting ਕੀਤੀ aam aadmi ਪਾਰਟੀ ਦੇ ਵਲੰਟੀਅਰਸ ਨਾਲ, ਅਹੁਦੇਦਾਰਾਂ ਦੇ ਨਾਲ, ਔਰ ਦੋਨੇ ਥਾਵਾਂ ਤੇ meeting ਕਰਨ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ aam aadmi ਪਾਰਟੀ ਔਰ congress ਦਾ ਹੁਣ ਸਮਝੌਤਾ ਨਹੀਂ ਹੋਣਾ। ਅਸੀਂ ਪਹਿਲਾਂ ਹੀ ਤੈਅ ਕਰ ਲਿਆ ਸੀ ਕਿ ਦੋਵੇਂ ਪਾਰਟੀਆਂ ਪੰਜਾਬ 'ਚ ਆਪਣੇ ਪੱਧਰ ਤੇ ਲੜਨਗੀਆਂ। ਹਾਲਾਂਕਿ ਭਗਵੰਤ ਮਾਨ ਲਗਾਤਾਰ ਚਾਹੁੰਦੇ ਸੀ ਕਿ ਅਸੀਂ ਪੰਜਾਬ 'ਚ ਆਪਣੇ ਦਮ ਤੇ ਚੋਣਾਂ ਲੜੀਏ ਔਰ ਸੰਦੀਪ ਪਾਠਕ ਨੇ ਵੀ ਉਸੇ ਤਰ੍ਹਾਂ ਦਾ ਬਿਆਨ ਦਿੱਤਾ ਹੈ। ਸੋ ਇਹ ਬੜੀ ਦਿਲਚਸਪ ਗੱਲ ਪੰਜਾਬ 'ਚ ਬਣ ਗਈ ਹੈ ਕਿ ਹੁਣ aam aadmi ਪਾਰਟੀ ਔਰ congress 'ਚ ਕਿਸੇ ਤਰ੍ਹਾਂ ਦਾ ਸਮਝੌਤਾ ਨਹੀਂ ਹੋਣਾ। ਪੰਜਾਬ ਦੇ ਵਿੱਚ ਚਾਰ ਤੋਂ ਪੰਜ ਕੋਣੀ ਮੁਕਾਬਲੇ ਨੇ ਜਿਹੜੇ ਉਹ ਇਕੱਲੀ ਇਕੱਲੀ ਸੀਟ ਤੇ ਹੋਣਗੇ ਔਰ ਭਗਵੰਤ ਮਾਨ ਤੇਰਾਂ ਜ਼ੀਰੋ ਦੇ ਏਜੰਡੇ ਨਾਲ ਨੇ ਔਰ ਸਾਰੀਆਂ ਪਾਰਟੀਆਂ ਇਸੇ ਤਰ੍ਹਾਂ ਪੰਜਾਬ 'ਚ aam aadmi ਪਾਰਟੀ ਦੇ ਨਾਲ ਭਿੜਨਗੀਆਂ, ਕਿਉਂਕਿ aam aadmi ਪਾਰਟੀ ਸੱਤਾਧਾਰੀ ਧਿਰ ਹੈ। ਔਰ ਜਿੱਥੋਂ ਤੱਕ ਗੱਲ ਰਹੀ, aam aadmi ਪਾਰਟੀ ਨੇ ਹਲੇ ਵੀ ਚਾਰ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਹੈ, ਲੁਧਿਆਣਾ, ਜਲੰਧਰ, ਇਸ ਤੋਂ ਇਲਾਵਾ aam aadmi ਪਾਰਟੀ ਨੇ ਗੁਰਦਾਸਪੁਰ ਦੇ ਵਿੱਚ ਵੀ ਉਮੀਦਵਾਰ ਦੇਣਾ ਹੈ ਔਰ ਹੁਸ਼ਿਆਰਪੁਰ 'ਚ ਵੀ। ਔਰ ਪੂਰੀ ਕੋਸ਼ਿਸ਼ ਹੈ ਭਗਵੰਤ ਮਾਨ ਦੀ ਕਿ ਜੇ ਕਾਬਲ ਵਲੰਟੀਅਰ ਨੇ, ਆਗੂ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਔਰ ਅਗਰ ਕਿਸੇ ਦੂਸਰੀ ਪਾਰਟੀ ਦਾ ਸਾਫ਼ ਸੁਥਰਾ ਚਿਹਰਾ ਮਿਲਦਾ ਹੈ, ਉਹਨੂੰ ਵੀ ਉਤਾਰਿਆ ਜਾਵੇ। ਔਰ ਜਲੰਧਰ ਤੋਂ, ਗੁਰਦਾਸਪੁਰ ਤੋਂ, ਹੁਸ਼ਿਆਰਪੁਰ ਤੋਂ ਔਰ ਲੁਧਿਆਣਾ ਤੋਂ ਦੂਸਰੀਆਂ ਪਾਰਟੀਆਂ ਦੇ ਕਈ ਵੱਡੇ ਚਿਹਰੇ ਵੀ ਮੁੱਖ ਮੰਤਰੀ ਦੇ ਨਾਲ ਸੰਪਰਕ ਦੇ ਵਿੱਚ ਨੇ ਔਰ ਕਿਸੇ ਵੇਲੇ ਵੀ ਮੁੱਖ ਮੰਤਰੀ, aam aadmi ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਰਤੀ ਜਨਤਾ ਪਾਰਟੀ ਨੂੰ ਵੀ ਵੱਡਾ ਝਟਕਾ ਦੇ ਸਕਦੇ ਨੇ, ਕਿਉਂਕਿ ਭਾਜਪਾ ਨੇ ਸੁਸ਼ੀਲ ਰਿੰਕੂ ਨੂੰ aam aadmi ਪਾਰਟੀ ਤੋਂ ਲੈ ਕੇ bjp 'ਚ ਜੁਆਇਨ ਕਰਾਇਆ ਸੀ। ਸੋ bjp ਨੂੰ ਵੀ ਭਗਵੰਤ ਮਾਨ ਝਟਕਾ ਦੇ ਸਕਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਕ ਵੱਡਾ ਲੀਡਰ aam aadmi ਪਾਰਟੀ ਦੇ ਸੰਪਰਕ 'ਚ ਹੈ। ਸੂਤਰਾਂ ਤੋਂ ਇਹ ਪੂਰੀਆਂ ਜਾਣਕਾਰੀਆਂ ਜਿਹੜੀਆਂ ਆਈਆਂ ਨੇ। ਸੋ ਅੱਜ ਔਰ ਕੱਲ੍ਹ ਜਿਹੜੇ ਅਗਲੇ ਦੋ ਤਿੰਨ ਦਿਨ ਨੇ, ਇਹ ਪੰਜਾਬ ਦੀ ਸਿਆਸਤ ਦੇ ਇੱਕ ਵਾਰ ਮੁੜ ਤੋਂ ਬੜੇ ਦਿਲਚਸਪ ਦਿਨ ਬਣਨ ਵਾਲੇ ਨੇ।
dalla ਜੀ, ਗੱਲ congress ਪਾਰਟੀ ਦੀ ਕਰੀਏ ਤਾਂ congress ਪਾਰਟੀ ਦੇ ਪੰਜ ਸਿਟਿੰਗ ਮੈਂਬਰ ਪਾਰਲੀਮੈਂਟਸ ਨੇ ਕੱਲ੍ਹ ਸੋਨੀਆ ਗਾਂਧੀ ਦੇ ਨਾਲ ਮੁਲਾਕਾਤ ਕੀਤੀ। ਇਸ meeting ਨੂੰ ਲੈ ਕੇ ਕਿਹੜੀਆਂ ਖਾਸ ਗੱਲਾਂ ਨੇ ਜੋ ਹੁਣ ਤੱਕ ਬਾਹਰ ਆਈਆਂ ਨੇ ਜਾਂ meeting ਦੇ ਅੰਦਰਲੇ ਸੱਚ ਕੀ ਨੇ, ਕਿਹੜੀ ਗੱਲਾਂ ਨੂੰ ਲੈ ਕੇ ਇਹ meeting ਹੋਈ ਹੈ ਔਰ ਇਸ meeting ਚੋਂ ਕੀ ਕੁਝ ਨਿਕਲ ਕੇ ਬਾਹਰ ਆਇਆ?
ਹਰਜੋਤ ਜੀ, ਬੜਾ ਅਹਿਮ ਤੁਹਾਡਾ ਸਵਾਲ ਹੈ। congress ਦੇ ਪੰਜ ਸਿਟਿੰਗ ਮੈਂਬਰਾਂ ਨੇ ਕੱਲ੍ਹ ਮੁਲਾਕਾਤ ਕੀਤੀ ਹੈ ਸੋਨੀਆ ਗਾਂਧੀ ਦੇ ਨਾਲ। ਅਸਲ ਦੇ ਵਿੱਚ ਇਹਨਾਂ ਦੇ ਵਿੱਚ ਮਨੀਸ਼ ਤਿਵਾੜੀ ਨੇ, ਜਸਬੀਰ ਸਿੰਘ ਡਿੰਪਾ ਨੇ, ਡਾਕਟਰ ਅਮਰ ਸਿੰਘ ਨੇ, ਮੁਹੰਮਦ ਸਦੀਕ ਨੇ ਔਰ ਗੁਰਜੀਤ ਔਜਲਾ ਨੇ। ਇਹ ਪੰਜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਔਰ ਲਗਾਤਾਰ ਮਨੀਸ਼ ਤਿਵਾੜੀ ਦੋ ਵਾਰ ਦੇ ਐਮਪੀ ਨੇ, ਗੁਰਜੀਤ ਔਜਲਾ ਦੋ ਵਾਰ ਦੇ ਐਮਪੀ ਨੇ, ਡਾਕਟਰ ਅਮਰ ਸਿੰਘ ਇੱਕ ਵਾਰ ਜਿੱਤੇ, ਮੁਹੰਮਦ ਸਦੀਕ ਇੱਕ ਵਾਰ ਜਿੱਤੇ। ਸੋ ਕੋਸ਼ਿਸ਼ਾਂ ਇਹਨਾਂ ਸਾਰਿਆਂ ਦੀਆਂ ਨੇ ਕਿ ਅਸੀਂ ਇਸ ਵਾਰ ਵੀ ਟਿਕਟ ਹਾਸਲ ਕਰੀਏ। ਮਨੀਸ਼ ਤਿਵਾੜੀ ਦਾ ਪੰਜਾਬ ਦੇ ਵਿੱਚ ਤੋੜ ਨਹੀਂ। congress ਵੱਲੋਂ ਇੱਕੋ ਇੱਕ ਹਿੰਦੂ ਚਿਹਰਾ ਨੇ ਮਨੀਸ਼ ਤਿਵਾੜੀ, ਉਹਨਾਂ ਦੀ ਟਿਕਟ ਕੱਟਣੀ ਅਸੰਭਵ ਹੈ। ਹਾਂ, ਕੀ ਪਾਰਟੀ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਉਤਾਰਦੀ ਹੈ, ਚੰਡੀਗੜ੍ਹ ਤੋਂ ਜਾਂ ਲੁਧਿਆਣਾ ਤੋਂ? ਮੌਜੂਦਾ ਸਮੇਂ ਦੇ ਵਿੱਚ ਮਨੀਸ਼ ਤਿਵਾੜੀ ਦਾ ਸਭ ਤੋਂ ਵੱਡਾ ਦਾਅਵਾ ਲੁਧਿਆਣਾ ਦੀ ਸੀਟ ਤੇ ਹੈ। ਅਗਰ ਰਵਨੀਤ ਬਿੱਟੂ ਨੂੰ congress ਪਾਰਟੀ ਨੇ ਚੈਲੰਜ ਕਰਨਾ ਹੈ ਤੇ ਮਨੀਸ਼ ਤਿਵਾੜੀ ਨੰਬਰ ਇੱਕ ਤੇ ਚੱਲ ਰਹੇ ਨੇ। ਜਿਹੜੇ ਗੁਰਜੀਤ ਔਜਲਾ ਨੇ, ਉਹਨਾਂ ਦਾ ਕੋਈ ਬਦਲ ਨਹੀਂ ਹੈ ਅੰਮ੍ਰਿਤਸਰ ਦੇ ਵਿੱਚ congress ਪਾਰਟੀ ਕੋਲੇ। ਅਸਲ ਦੇ ਵਿੱਚ ਇਹ ਲੀਡਰ ਚਾਹੁੰਦੇ ਨੇ ਕਿ congress ਪਾਰਟੀ ਜਲਦ ਤੋਂ ਜਲਦ ਉਹਨਾਂ ਦੇ ਨਾਵਾਂ ਦਾ ਐਲਾਨ ਕਰੇ ਤਾਂ ਕਿ ਦੂਸਰੀ ਪਾਰਟੀਆਂ ਦੀ ਤਰ੍ਹਾਂ ਉਹ ਵੀ ਬਿਨਾਂ ਕਿਸੇ ਚਿੰਤਾ ਦੇ ਚੋਣ ਪ੍ਰਚਾਰ ਦੇ ਵਿੱਚ ਉਤਰਨ। ਇਸ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ, ਜਿਹੜੇ congress ਦੇ ਸਾਬਕਾ ਵਿਧਾਇਕ ਸੀ, ਉਹ ਆਪ 'ਚ ਗਏ, ਉਹ ਆਪ ਤੋਂ ਬਾਅਦ bjp 'ਚ ਗਏ। ਰਵਨੀਤ ਬਿੱਟੂ congress ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਬੀਬੀ ਪਰਨੀਤ kaur, captain amrinder ਦੀ ਧਰਮ ਪਤਨੀ, ਉਹਨਾਂ ਨੇ ਵੀ ਭਾਰਤੀ ਜਨਤਾ ਪਾਰਟੀ ਦੀ ਸ਼ਮੂਲੀਅਤ ਕੀਤੀ ਤੇ ਉਹਨਾਂ ਨੂੰ ਵੀ ਟਿਕਟ ਐਲਾਨ ਕਰ ਦਿੱਤੀ ਗਈ ਹੈ। ਹੁਣ ਸਵਾਲ ਇਹ ਹੈ ਕਿ ਇਹ ਪੰਜ ਮੈਂਬਰ ਪਾਰਲੀਮੈਂਟ ਚਾਹੁੰਦੇ ਨੇ ਕਿ congress ਹਾਈ ਕਮਾਂਡ, congress ਦੇ ਜਿਹੜੇ ਇਸ ਵਕਤ ਸਭ ਤੋਂ ਵੱਡੇ ਆਗੂਆਂ ਦੇ ਵਿੱਚੋਂ ਇੱਕ ਨੇ ਬੀਬੀ ਸੋਨੀਆ ਗਾਂਧੀ, ਉਹ ਜਲਦ ਤੋਂ ਜਲਦ ਟਿਕਟਾਂ ਦਾ ਐਲਾਨ ਕਰਨ ਤਾਂ ਕਿ ਇਹ ਸਾਰੇ ਲੀਡਰ ਮੈਦਾਨ ਦੇ ਵਿੱਚ ਉਤਰਨ। ਕਿਤੇ ਨਾ ਕਿਤੇ ਪੰਜਾਬ ਦਾ ਜਿਹੜਾ ਸੰਗਠਨ ਹੈ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਟਿਕਟਾਂ ਦੀ ਦੇਰੀ ਜਿਹੜੀ ਹੈ ਉਹ ਮਹਿਸੂਸ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਦਾ ਸੰਗਠਨ ਵੀ ਖੁੱਲ੍ਹ ਕੇ ਨਹੀਂ ਬੋਲ ਰਿਹਾ। ਅਸਲ 'ਚ ਪੰਜਾਬ ਦੇ ਸੰਗਠਨ ਕੋਲੇ ਸਾਰੇ ਜੇਤੂ ਚਿਹਰੇ ਨੇ ਜਿਹੜੇ ਉਹ ਇਸ ਵਕਤ ਪੂਰੇ ਨਹੀਂ ਲੱਭੇ ਗਏ। ਲਗਾਤਾਰ ਵੱਖ-ਵੱਖ ਸੀਟਾਂ ਤੇ ਟਿਕਟਾਂ ਦੀ ਵੰਡ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਨਫਿਊਜ਼ਨ, ਰੌਲੇ ਬਰਕਰਾਰ ਨੇ। ਕਈ ਸੀਟਾਂ ਨੇ ਜਿੱਥੇ ਹਜੇ ਵੀ congress ਪਾਰਟੀ ਨੂੰ ਚਿਹਰੇ ਨਹੀਂ ਲੱਭ ਰਹੇ ਔਰ ਕਿਤੇ ਨਾ ਕਿਤੇ congress ਪਾਰਟੀ ਦੇ ਵਿੱਚ ਜਿਵੇਂ ਗੁੱਟਬਾਜ਼ੀ ਹੈ ਜਾਂ ਧੜੇਬਾਜ਼ੀ ਹੈ, ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਹੈ ਇਹਨਾਂ ਬਾਰੇ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ congress ਦੀ ਹਾਈ ਕਮਾਂਡ ਕੋਲੇ ਵੱਖ-ਵੱਖ ਜਿਹੜੇ ਲੀਡਰ ਸੀ, ਟਿਕਟ ਦੇ ਦਾਅਵੇਦਾਰ ਸੀ, ਉਹਨਾਂ ਨੇ ਕੀਤੀਆਂ, ਜਿਸ ਤੋਂ ਬਾਅਦ ਕੇਂਦਰੀ ਹਾਈ ਕਮਾਂਡ ਵੀ ਕਾਫੀ ਜ਼ਿਆਦਾ ਕਨਫਿਊਜ਼ਨ ਜਾਂ ਦੁਚਿੱਤੀ ਦੀ ਸਥਿਤੀ ਦੇ ਵਿੱਚ ਰਹੀ। ਪਰ ਮੈਨੂੰ ਲੱਗਦਾ ਹੈ ਕਿ ਇਹ ਪੰਜ ਮੈਂਬਰ ਪਾਰਲੀਮੈਂਟ ਨੇ, ਇਹ ਜਲਦ ਹੀ ਇਹਨਾਂ ਦੀ ਟਿਕਟ ਐਲਾਨ ਦਿੱਤੀ ਜਾਏਗੀ। ਸੰਭਾਵਨਾ ਹੈ ਅੱਜ ਕੱਲ੍ਹ ਦੇ ਵਿੱਚ ਵੀ congress ਦੀ meeting ਹੈ ਚੋਣ ਕਮੇਟੀ ਦੀ ਔਰ ਇਹਨਾਂ ਦੀਆਂ ਇਹਨਾਂ ਦੇ ਨਾਮ ਨੇ ਜਿਹੜੇ ਉਹ ਬਹੁਤ ਜਲਦ ਐਲਾਨੇ ਜਾ ਸਕਦੇ ਨੇ ਔਰ ਇਹਨਾਂ ਦੇ ਨਾਮ ਐਲਾਨਣ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸੀ ਤਸਵੀਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਹੋਰ ਸਾਫ਼ ਹੁੰਦੀ ਸਾਨੂੰ ਨਜ਼ਰ ਆਏਗੀ।
dalla ਜੀ, ਬਿੱਟੂ ਦੇ ਚੰਨੀ ਅਤੇ ਕਾਂਗਰਸੀ ਲੀਡਰਾਂ ਤੇ ਜਿਹੜੇ ਇਲਜ਼ਾਮ ਲਗਾਏ ਨੇ ਤੇ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਗਰਮਾਂਦੀ ਜ਼ਰੂਰ ਨਜ਼ਰ ਆ ਰਹੀ ਹੈ। ਉਧਰ ਜਿਹੜੇ ਡਾਕਟਰ ਰਾਜਕੁਮਾਰ ਵੇਰਕਾ ਨੇ, ਉਹਨਾਂ ਨੇ ਵੀ ਬਿੱਟੂ ਦੇ ਬਿਆਨਾਂ ਦੇ ਉੱਪਰ, ਇਲਜ਼ਾਮਾਂ ਦੇ ਉੱਪਰ ਪਲਟਵਾਰ ਕੀਤਾ ਹੈ। ਸੋ ਇਹਨਾਂ ਸਾਰੀਆਂ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਤੁਸੀਂ ਕੀ ਕਹਿਣਾ ਚਾਹੋਗੇ? ਆਖਿਰ ਇਹ ਮਾਮਲਾ ਕੀ ਹੈ ਵਾਰ ਪਲਟਵਾਰ ਦਾ? ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਅਸਲ 'ਚ ਰਵਨੀਤ ਬਿੱਟੂ ਨੇ ਕੱਲ ਇੱਕ ਟੈਲੀਵਿਜ਼ਨ ਚੈਨਲ ਨੂੰ ਇੰਟਰਵਿਊ ਦਿੱਤੀ, ਜਿਸ ਵਿੱਚ ਚਰਨਜੀਤ ਚੰਨੀ ਹੋਣਾ ਤੇ ਰਵਨੀਤ ਬਿੱਟੂ ਨੇ ਵੱਡਾ ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਕਿ ਜਦੋਂ ਚੰਨੀ ਮੁੱਖ ਮੰਤਰੀ ਸੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਫਿਰੋਜ਼ਪੁਰ ਉਹਨਾਂ ਨੇ ਆਉਣਾ ਸੀ ਚੋਣਾਂ ਤੋਂ ਪਹਿਲਾਂ, ਉਸ ਮੌਕੇ ਚਰਨਜੀਤ ਚੰਨੀ ਹੋਣਾ ਨੇ ਪ੍ਰਧਾਨ ਮੰਤਰੀ ਨਰਿੰਦਰ modi ਦੇ ਦਾ ਵਿਰੋਧ ਕੀਤਾ ਅਤੇ ਕਥਿਤ ਤੌਰ ਤੇ ਉਹਨਾਂ ਦਾ ਰਸਤਾ ਰੁਕਵਾਇਆ, ਕੁਝ ਬੰਦੇ ਭੇਜੇ, ਵੀਹ ਬੰਦੇ ਭੇਜ ਕੇ। ਉਹਨਾਂ ਦੇ ਇਸ ਬਿਆਨ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾ ਗਈ ਹੈ। ਹਾਲਾਂਕਿ ਦੇਸ਼ ਦੇ ਵਿੱਚ ਇੱਕ ਵੱਡੀ ਜਾਂਚ ਹੋਈ, ਸੁਪਰੀਮ ਕੋਰਟ ਤੱਕ ਉਹ ਜਾਂਚ ਪਹੁੰਚੀ ਕਿ ਆਖਰ ਪ੍ਰਧਾਨ ਮੰਤਰੀ ਨਰਿੰਦਰ modi ਦਾ ਰਸਤਾ ਕਿਉਂ ਰੁਕਿਆ। ਉਸ ਵੇਲੇ ਕਿਸਾਨ ਅੰਦੋਲਨ ਸੀ, ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦਾ ਵਿਰੋਧ ਸੀ ਔਰ ਪੰਜਾਬ ਸਰਕਾਰ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਗਈ। ਕੁਝ ਅਫਸਰ ਸੀ, ਉਹਨਾਂ ਉਹਨਾਂ ਦੀ ਲਾਪਰਵਾਹੀ ਸਾਹਮਣੇ ਆਈ ਸੀ, ਪਰ ਕਿਤੇ ਵੀ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੀਆਂ ਜਾਂਚਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਨਾਮ ਨਹੀਂ ਆਇਆ, ਪੰਜਾਬ ਦੇ ਮੁੱਖ ਮੰਤਰੀ ਦੀ ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਆਈ। ਪਰ ਰਵਨੀਤ ਬਿੱਟੂ ਨੇ ਚਰਨਜੀਤ ਚੰਨੀ ਹੋਣਾ ਦੇ ਨਾਂ ਤੇ ਵੱਡਾ ਇਲਜ਼ਾਮ ਲਾ ਕੇ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਾਂ ਆਪਣਾ ਚੋਣ ਏਜੰਡਾ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹ ਮਾਮਲਾ ਬਹੁਤ ਜ਼ਿਆਦਾ ਗਰਮਾ ਗਿਆ ਹੈ। ਹਾਲਾਂਕਿ ਚਰਨਜੀਤ ਚੰਨੀ ਪਹਿਲਾਂ ਹੀ ਇਸ ਤਰ੍ਹਾਂ ਦੀ ਕਿਸੇ ਵੀ ਜ਼ਿੰਮੇਵਾਰੀ ਲਈ ਨਕਾਰ ਚੁੱਕੇ ਨੇ। ਹੁਣ ਸਵਾਲ ਇਹ ਹੈ ਕਿ ਜਦੋਂ ਜਾਂਚ ਦੇ ਵਿੱਚ ਇਹ ਗੱਲਾਂ ਸਾਰੀਆਂ ਸਾਫ਼ ਨੇ ਕਿ ਚਰਨਜੀਤ ਚੰਨੀ ਦੀ ਕੋਈ ਭੂਮਿਕਾ ਨਹੀਂ, ਰਵਨੀਤ ਬਿੱਟੂ ਨੇ ਅਜਿਹਾ ਬਿਆਨ ਕੀ ਕਿਉਂ ਦਿੱਤਾ? ਕੀ ਉਹਨਾਂ ਨੇ ਅਣਜਾਣੇ ਦੇ ਵਿੱਚ ਇਹ ਗੱਲ ਕਰ ਦਿੱਤੀ ਜਾਂ ਉਹਨਾਂ ਕੋਲੇ ਪੂਰੀ ਜਾਣਕਾਰੀ ਨਹੀਂ ਸੀ? ਪਰ ਡਾਕਟਰ ਰਾਜਕੁਮਾਰ ਵੇਰਕਾ ਜਿਹੜੇ congress ਦੇ ਆਗੂ ਨੇ, ਉਹਨਾਂ ਨੇ ਪਲਟਵਾਰ ਕੀਤੇ। ਉਹ ਕਹਿੰਦੇ ਉਸ ਵੇਲੇ ਨਰਿੰਦਰ modi ਹੋਣੀ ਉਹਨਾਂ ਦੇ ਮਹਿਕਮੇ ਨਾਲ ਸੰਬੰਧਿਤ ਪ੍ਰੋਗਰਾਮ ਦੇ ਵਿੱਚ ਹੀ ਆ ਰਹੇ ਸੀ। ਡਾਕਟਰ ਰਾਜਕੁਮਾਰ ਵੇਰਕਾ ਕੋਲੇ ਸਿਹਤ ਸਿੱਖਿਆ ਦਾ ਮਹਿਕਮਾ ਸੀ, ਮੈਡੀਕਲ ਐਜੂਕੇਸ਼ਨ ਦਾ ਮਹਿਕਮਾ ਸੀ ਔਰ ਉਹਨਾਂ ਨੇ ਸਾਫ਼ ਤੌਰ ਤੇ ਰਾਜਕੁਮਾਰ ਵੇਰਕਾ ਨੇ ਇਨਕਾਰ ਕੀਤਾ ਕਿ ਚਰਨਜੀਤ ਚੰਨੀ ਜਿਹੜੇ ਉਸ ਵੇਲੇ ਦੇ ਮੁੱਖ ਮੰਤਰੀ ਨੇ, ਉਹਨਾਂ ਦੀ ਕੋਈ ਵੀ ਭੂਮਿਕਾ ਨਹੀਂ ਸੀ। ਸੋ ਇਹਦੇ ਤੇ, ਇਸ ਪੂਰੇ ਮਸਲੇ ਤੇ ਆਉਂਦੇ ਵਾਲੇ ਦਿਨਾਂ ਦੇ ਵਿੱਚ ਵੀ ਸਿਆਸਤ ਭਖ ਸਕਦੀ ਹੈ। ਚਰਨਜੀਤ ਚੰਨੀ ਵੀ ਇਸ ਵਕਤ ਪੰਜਾਬ ਦੇ ਵਿੱਚ congress ਪਾਰਟੀ ਵੱਲੋਂ ਜਲੰਧਰ ਤੋਂ ਟਿਕਟ ਦੇ ਵੱਡੇ ਦਾਅਵੇਦਾਰ ਨੇ। ਅਜਿਹੇ ਵਿੱਚ ਚਰਨਜੀਤ ਚੰਨੀ ਬਾਰੇ ਰਵਨੀਤ ਬਿੱਟੂ ਦੇ ਦਿੱਤੇ ਇਸ ਬਿਆਨ ਤੋਂ ਬਾਅਦ congress, ਚਰਨਜੀਤ ਚੰਨੀ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਇੱਕ ਵਾਰ ਨਵੀਂ ਜਿਹੜੀ ਜ਼ੁਬਾਨੀ ਸਿਆਸੀ ਜੰਗ ਹੈ, ਉਹ ਸ਼ੁਰੂ ਹੋ ਸਕਦੀ ਹੈ।
ਔਰ ਹੁਣ ਆਉਂਦੇ ਦਿਨਾਂ ਦੇ ਵਿੱਚ ਇਹ ਮਾਮਲਾ ਕੀ ਸ਼ਾਂਤ ਹੋ ਜਾਂਦਾ ਹੈ ਜਾਂ ਇਸ ਮਾਮਲੇ ਦੇ ਉੱਪਰ ਬਿਆਨਬਾਜ਼ੀ ਹੋਰ ਅੱਗੇ ਵਧਦੀ ਹੈ, ਇਹ ਵੇਖਣਾ ਬੜਾ ਦਿਲਚਸਪ ਰਹੇਗਾ।
Dalla ਜੀ, aam aadmi ਪਾਰਟੀ ਆਗੂ ਸੰਜੇ ਸਿੰਘ ਦੀ ਜ਼ਮਾਨਤ ਹੋ ਗਈ, ਕੱਲ੍ਹ ਉਹ ਜੇਲ੍ਹ ਤੋਂ ਜੋ ਹੈ ਬਾਹਰ ਆ ਗਏ, ਪਰ ਉਧਰ ਹੀ ਅਗਰ ਆਪਾਂ ਅਰਵਿੰਦ kejariwal ਦੀ ਗੱਲ ਕਰੀਏ ਤਾਂ ਮਾਮਲਾ ਹਾਲੇ ਤੱਕ ਉਲਝਦਾ ਹੀ ਨਜ਼ਰ ਆ ਰਿਹਾ ਹੈ, ਤੇ ਅਰਵਿੰਦ kejariwal ਮਾਮਲੇ ਦੇ ਉੱਪਰ ਹੁਣ ਤੱਕ ਕੀ ਅਪਡੇਟ ਹੈ, ਇਸ ਦੇ ਉੱਪਰ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ।
ਬਿਲਕੁਲ ਹਰਜੋਤ ਜੀ, ਸੰਜੇ ਸਿੰਘ ਨੂੰ ਕੱਲ੍ਹ ਜ਼ਮਾਨਤ ਮਿਲ ਗਈ। ਉਹ ਦਿੱਲੀ ਦੇ ਇੱਕ ਜੇਲ੍ਹ ਦੇ ਵਿੱਚ ਸੀ। ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਉਹਨਾਂ ਨੂੰ ਲਗਭਗ ਛੇ ਸਾਢੇ ਛੇ ਮਹੀਨੇ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ। ਛੇ ਮਹੀਨੇ ਦੇ ਕਰੀਬ ਉਹਨਾਂ ਨੇ ਜੇਲ੍ਹ ਦੇ ਵਿੱਚ ਗੁਜ਼ਾਰਿਆ ਔਰ ਕਥਿਤ ਸ਼ਰਾਬ ਘੁਟਾਲੇ ਦੇ ਇਲਜ਼ਾਮਾਂ ਦੇ ਵਿੱਚ ਈਡੀ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਸੰਜੇ ਸਿੰਘ ਉੱਪਰ ਕਈ ਸ਼ਰਤਾਂ ਲਾਈਆਂ ਗਈਆਂ ਨੇ ਉਹਨਾਂ ਦੀ ਜ਼ਮਾਨਤ ਦੀਆਂ। ਉਹ ਸ਼ਰਾਬ ਘੁਟਾਲੇ ਮਾਮਲੇ ਤੇ ਕੁਝ ਵੀ ਨਹੀਂ ਬੋਲ ਸਕਦੇ, ਨਾ ਹੀ ਉਹ ਸ਼ਰਾਬ ਘੁਟਾਲੇ ਮਾਮਲੇ ਦੇ ਜਿਹੜੇ ਤਕਨੀਕੀ ਪਹਿਲੂ ਨੇ ਉਹਨਾਂ ਉੱਪਰ ਕਿਸੇ ਤਰ੍ਹਾਂ ਦਾ ਮੀਡੀਆ ਦੇ ਵਿੱਚ ਬਿਆਨ ਦੇ ਸਕਦੇ ਨੇ। ਸੋ ਸ਼ੁੱਧ ਰਾਜਨੀਤਿਕ ਬਿਆਨ ਨੇ ਜਿਹੜੇ ਉਹ ਸੰਜੇ ਸਿੰਘ ਦੇਣਗੇ। ਔਰ ਸੰਜੇ ਸਿੰਘ ਉਹਨਾਂ ਨੇ ਬਾਹਰ ਆਉਂਦੇ ਹੀ ਭਾਰਤੀ ਜਨਤਾ ਪਾਰਟੀ ਤੇ ਤਿੱਖਾ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਅਰਵਿੰਦ kejariwal ਜਲਦ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਔਰ ਉਹਨਾਂ ਨੇ ਸਾਫ਼ ਤੌਰ ਤੇ ਭਾਰਤੀ ਜਨਤਾ ਪਾਰਟੀ ਤੇ ਇਲਜ਼ਾਮ ਲਾਏ ਕਿ ਭਾਰਤੀ ਜਨਤਾ ਪਾਰਟੀ ਬਦਲੇ ਦੀ ਸਿਆਸਤ ਕਰ ਰਹੀ ਹੈ ਔਰ ਇਸ ਵਾਰ ਦੇਸ਼ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣਗੇ। ਸੋ ਬਹੁਤ ਤਿੱਖੇ ਇਲਜ਼ਾਮ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਲਗਾਤਾਰ ਸੰਜੇ ਸਿੰਘ ਤੇ ਲਾਉਂਦੇ ਰਹੇ ਨੇ। ਸੰਜੇ ਸਿੰਘ ਜੇਲ੍ਹ ਵਿੱਚੋਂ ਰਿਹਾ ਹੋਣ ਤੋਂ ਬਾਅਦ ਅਰਵਿੰਦ kejariwal ਦੇ ਘਰ ਗਏ। ਉਹਨਾਂ ਦੀ ਧਰਮ ਪਤਨੀ ਸੁਨੀਤਾ kejariwal ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਔਰ ਸੰਜੇ ਸਿੰਘ ਦੇ ਨਾਲ ਉਹਨਾਂ ਦੀ ਕਾਰ ਦੇ ਵਿੱਚ ਜਦੋਂ ਉਹ ਜੇਲ੍ਹ ਦੇ ਵਿੱਚੋਂ ਨਿਕਲੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ। ਉਧਰ ਅਰਵਿੰਦ kejariwal ਦੇ ਮਾਮਲੇ ਤੇ ਕੱਲ੍ਹ ਦਿੱਲੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਅਰਵਿੰਦ kejariwal ਨੇ ਈਡੀ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਨੂੰ ਅਦਾਲਤ ਦੇ ਵਿੱਚ ਚੈਲੰਜ ਕੀਤਾ। ਇਸ ਮਾਮਲੇ ਤੇ ਸੁਣਵਾਈ ਹੋਈ। ਅਦਾਲਤ ਨੇ ਅਰਵਿੰਦ kejariwal ਦੇ ਵਕੀਲ ਅਭਿਸ਼ੇਕ ਮਨੂ ਸਿੰਘਵੀ ਦਾ ਸਾਰਾ ਪੱਖ ਸੁਣਿਆ, ਈਡੀ ਦੇ ਵਕੀਲਾਂ ਨੇ ਆਪਣਾ ਪੱਖ ਰੱਖਿਆ ਔਰ ਬਾਅਦ ਦੇ ਵਿੱਚ ਜੱਜ ਵੱਲੋਂ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਈਡੀ ਦੀ ਜਾਂਚ ਦੇ ਵਿੱਚ ਮਨੀ ਟ੍ਰੇਲ ਦੇ ਸਬੰਧ ਵਿੱਚ ਅਗਰ ਕੋਈ ਪੈਸੇ ਦਾ ਆਦਾਨ ਪ੍ਰਦਾਨ ਹੋਇਆ, ਪੈਸਾ ਕਿੱਥੋਂ ਕਿੱਧਰ ਗਿਆ ਇਸ ਘਪਲੇ ਦੇ ਵਿੱਚ ਅਗਰ ਕੋਈ ਹੈ, ਈਡੀ ਤੋਂ ਉਹਦੀ ਫਾਈਲ ਮੰਗੀ ਹੈ। ਹੁਣ ਜੱਜ ਨੇ ਆਪਣਾ ਆਰਡਰ ਰਿਜ਼ਰਵ ਰੱਖਿਆ ਹੈ ਔਰ ਮਨੀ ਟ੍ਰੇਲ ਦੇ ਜਿਹੜੇ ਡਾਕੂਮੈਂਟਸ ਜਾਂ ਸਬੂਤ ਨੇ ਕੋਈ ਈਡੀ ਕੋਲੇ, ਕਿ ਉਹ ਸਬੂਤ ਨੇ ਜਾਂ ਨਹੀਂ, ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗੇਗਾ, ਪਰ ਅਦਾਲਤ ਨੇ ਈਡੀ ਕੋਲੋਂ ਸਾਰਾ ਕੁਝ ਮੰਗਿਆ ਹੈ ਔਰ ਇਹਨਾਂ ਫਾਈਲਾਂ ਨੂੰ ਪੜ੍ਹਨ ਤੋਂ ਬਾਅਦ ਅਦਾਲਤ ਵੱਲੋਂ ਆਖਰੀ ਫੈਸਲਾ ਦਿੱਤਾ ਜਾਣਾ ਹੈ। ਸੋ ਮੈਂ ਉਮੀਦ ਕਰਦਾ ਕਿ ਅੱਜ ਸ਼ਾਮ ਤੱਕ ਅਰਵਿੰਦ kejariwal ਦੀ ਜ਼ਮਾਨਤ ਤੇ ਕੋਈ ਨਾ ਕੋਈ ਫੈਸਲਾ ਆ ਸਕਦਾ ਹੈ ਕਿ ਈਡੀ ਨੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਹੈ ਉਹ ਵਾਜਬ ਹੈ, ਗੈਰ ਵਾਜਬ ਹੈ। ਅਭਿਸ਼ੇਕ ਮਨੂ ਸਿੰਘਵੀ ਨੇ ਤਰਕ ਦਿੱਤਾ ਕਿ ਅਰਵਿੰਦ kejariwal ਨੂੰ ਨੌ ਸੰਮਨ ਦਿੱਤੇ ਗਏ ਸੀ, ਪਰ ਕਦੇ ਵੀ ਈਡੀ ਨੇ ਘਰ ਆ ਕੇ ਪੁੱਛਗਿੱਛ ਨਹੀਂ ਕੀਤੀ। ਚੋਣਾਂ ਤੋਂ ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਇਸ ਕਰਕੇ ਕੀਤੀ ਗਈ ਤਾਂ ਕਿ ਉਹਨਾਂ ਨੂੰ ਚੋਣ ਪ੍ਰਚਾਰ ਤੋਂ ਦੂਰ ਰੱਖਿਆ ਜਾ ਸਕੇ। ਔਰ ਇਹੀ ਆਧਾਰ ਅਦਾਲਤ ਦੇ ਵਿੱਚ ਅਭਿਸ਼ੇਕ ਮਨੂ ਸਿੰਘਵੀ ਵੱਲੋਂ ਬਣਾਇਆ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਈਡੀ ਨੇ ਅਰਵਿੰਦ kejariwal ਨੂੰ ਗ੍ਰਿਫਤਾਰ ਕੀਤਾ, ਉਸ ਵੇਲੇ ਕੀਤਾ ਜਦੋਂ ਚੋਣ ਜ਼ਾਬਤਾ ਲੱਗ ਗਿਆ, ਤਾਂ ਕਿ ਅਰਵਿੰਦ kejariwal ਚੋਣ ਪ੍ਰਚਾਰ ਨਾ ਕਰ ਸਕਣ। ਸੋ ਅੱਜ ਜਾਂ ਕੱਲ੍ਹ ਦੇ ਵਿੱਚ ਅਦਾਲਤ ਦਾ ਜਿਹੜਾ ਰਾਖਵਾਂ ਫੈਸਲਾ ਹੈ ਉਹ ਅਨਾਉਂਸ ਹੋ ਸਕਦਾ ਔਰ ਇਸ ਮਾਮਲੇ ਦੇ ਵਿੱਚ ਪੂਰੀ ਕਲੈਰਿਟੀ ਹੈ ਜਿਹੜੀ ਉਹ ਦੇਖਣ ਨੂੰ ਮਿਲੇਗੀ। ਉਂਝ ਜਿਹੜੀ ਰਾਊਜ਼ ਐਵਨਿਊ ਕੋਰਟ ਹੈ, ਉਹਨਾਂ ਵੱਲੋਂ ਚੌਦਾਂ ਦਿਨਾਂ ਲਈ ਅਰਵਿੰਦ kejariwal ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ। ਅਰਵਿੰਦ kejariwal ਤਿਹਾੜ ਦੀ ਜੇਲ੍ਹ ਦੇ ਵਿੱਚ ਇਸ ਵਕਤ ਬੰਦ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।